ਮਾਰੂ ਨਾਮ ਪ੍ਰਮੋਦਾਸ ਪੁੱਤਰਿਆ ਗਾਂਧੀ ਨਗਰ ਉਮਰ 75 ਸਾਲ ਜਿਹੜੇ ਬੀਰੀਆਟ੍ਰਿਕ ਕਰਵਾਉਂਦੇ ਜਿਆ ਰਹਤੀ ਬੀਰੀਆਟ੍ਰਿਕ ਕਰਵਾਉਣ ਦਾ ਵਿਚਾਰ ਮਾਰੇ ਬੋਲੋਕ ਸਦਨ ਨੇ ਲੈ ਲਿਆ ਉਹ ਕਿਉਂਕਿ 75 ਸਾਲ ਦੀ ਉਮਰ ਪਹਿਲਾਂ ਗੈਰੇ ਸ਼ੂਗਰ ਆਵੀ ਨੋਤੀ ਟੈਸ ਨੋਤੀ ਦੇ ਸਰੀਰ ਮਨ ਅਤੇ ਇੱਕ ਹੀ ਸਤੇ 400 ਤੋਂ ਉਪਰ ਸ਼ੂਗਰ ਆਵੀ ਲੈ ਇੱਕ ਮਹੀਨਾ ਮੈਂ ਲੈਬਰਾਟਰੀ ਦੀ ਮਿਸਟੇਕ ਸਮਝ ਕੇ ਨੈਗਲੋਰ ਕੀਤਾ ਮੀਜੇ ਮਹੀਨੇ ਬਾਅਦ ਚੈੱਕ ਕੀਤਾ ਤੇ ਇਹਨਾਂ થી ਬਧਰ ਰਤੋ ਫੜਵਲੀ ਸੀ ਪਛਮੀ ਮਿਟਾਈ ਗਾਉਂ ਗੋਤੂ ਬੰਦ ਰਹੀ ਮਨ ਗੇਰਾ ਬੋਨੇ 3 ਮਨੇ ਚੈੱਕ ਕੀਤੀ ਕੋਈ ਸੇਮ ਨਹੀਂ ਮਤੀ ਨੇ ਨਿਰਣੇ ਲੀਤੋ ਅਨੇ ਮੀਜਨ ਜੋ ਮਾਰੀ 80% ਡਾਊਨ ਕੀਤੀ ਬੋਲੋ ਸਜਣ ਅਨੇ ਇਹ ਜ ਮਹੀਨਾ ਮਾ 7 ਕਿਲੋ ਮਾਰੂ weight ਵਧੀ ਇਹ ਨੋਰਮਲ ਨਹੀਂ ਹੁੰਦਾ ਨਾ ਪਲਸ ਉਹ ਐਸੋ ਬੀ ਐਸੋ ਤਰੋ ਦੀ ਮਾਰੂ ਮੈਡ ਰਹਿਤੋ ਨੰਬਰ 9878 922 ਤੇ ਮੈਂ ਨਹੀਂ ਨੇ ਗੇਰੋ ਕਿ ਫੇਫਰ ਕਿ ਕਰਾਉ ਜੀ 75 ਸਾਲ ਤੋਂ ਕੋਈ ਬੀਆ ਬੀਰੀਆਟਿਕ ਕਰਾਉਣ ਨੇ ਵਿਚਾਰ ਨਾ ਕਰੇ ਕਿ ਨਕੀ ਗੇਰੂ ਮੈਨੂੰ ਆਪਣਾ ਪਤਨ ਕਦੋਂ ਰੋਕਣ ਕਿਰੂ ਮੇਰੇ ਅਖਲ ਜਰੀ ਕੋਈ ਨਹੀਂ ਸੀ ਯਾਰ ਭਾਜੀ 9 ਮਹੀਨਾ ਹੋ ਗਿਆ 9 ਤੇ 10 ਮਹੀਨਾ ਮੈਂ ਧੀਮੀ ਧੀਮੀ ਤੋਂ ਮਾਰੂ weight 33 33 kg ਰਿਡਿਊਸ ਕੀਤਾ 슈ਗਰ ਤੋਂ ਪਿਛਲੇ 3 ਮਹੀਨਾ ਤੋਂ ਡਾਊਨ ਗਈ it be a one aur report ਮੈਂ ਪਹਿਲਾ 6 ਮਹੀਨਾ ਦੇਖਾਣੇ ਯਾਰ ਭਾਜੀ ਅੱਜ ਇਹ ਅੰਦਰ ਆ ਗਈ ਬਸ ਲਾ ਖੂਬ ਸਫਲਤਾ ਮੈਨੂੰ ਮਿਲੀ ਅੱਜ ਹੂੰ 50 km ਚੱਲ ਸਕੂ ਜੋ ਵਾਪੇ ਕੋਰਕ ਲੈਵਾਨੋ ਜੇ ਅਨ ਬੋਡੀ ਸਰਸ ਮਜਾ ਨੂੰ ਮੈਂਟਨ ਕੀ ਆ ਬਦਲੂ ਡਾਕਟਰ ਸੰਜੇਤਲ ਪਟੋੜੀਆ ਤਤਾ ਮਨਾ ਮਦਦ ਨੇ ਸੋ ਬਦਲ ਬਦਲੋ ਮਨੇ ਖੂਬ ਸਹਕਾਰ ਮਿਲੋ ਮਨੇ ਖੂਬ ਸਰੀਰਿਕ ਤੈਮਾਰੂ ਕਾਇਆ ਨੂੰ ਸਦੋ ਬਦੋ ਅਲੋਬੀ ਦੀ ਚਿਹਰੇ ਬਦੋ ਵਿਅਸਤ ਪਾਇਕੇ ਰਕੋ